आगे ले आगे चलो बच्चे चलो हां सही है सही है अरे अरे भैया तो यार किसे करते हैं हम मतलब हम मुझे सीधे लगा आगे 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 ਕੀ ਕਹਿਣਾ ਅੱਜ ਵੇਖੋ ਆਪਾਂ ਨੂੰ ਸਾਰਿਆਂ ਨੂੰ ਪਤਾ ਬੜਾ ਚਰਚਿਤ ਦਾ ਇਹ ਮਸਲਾ ਕਿ ਕੁਝ ਬਾਗੀ ਕਾਲੀ ਦਲ ਵੱਲੋਂ ਕੁਝ ਮੁੱਦਿਆਂ ਨੂੰ ਲੈ ਕੇ ਕਾਲਕਸਰ ਸਾਹਿਬ ਤੇ ਪਹੁੰਚ ਗਏ ਇਹ ਕਿ ਨਾ ਭਾਵੇਂ ਕਿ ਉਹ ਬਾਅਦ ਲੋਕਾਂ ਨੇ ਦੇਖਿਆ ਕਿ ਉਹ ਇੱਕ ਰਾਜਨੀਤਿਕ ਛੜਜੰਤਰ ਸੀ ਪਰ ਮੈਂ ਇਸ ਨੂੰ ਛੱਡਦਾ ਪਰ ਉਹਨਾਂ ਨੇ ਇਹ ਕਾਲਕਸਰ ਸਾਹਿਬ ਨੇ ਉਸ ਮਾਮਲੇ ਨੂੰ ਲੈ ਕੇ ਇਹ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਆਪਣਾ ਪੱਖ ਸਪਸ਼ਟ ਕਰਨ ਲਈ 15 ਦਿਨ ਦਾ ਟਾਈਮ ਦਿੱਤਾ ਸੀ ਸੋ ਅੱਜ ਸੁਖਵੀਰ ਸਿੰਘ ਬਾਦਲ ਆਪਣੇ ਆਕਾਲੀ ਦਲ ਦੇ ਸਾਥੀਆਂ ਸਮੇਤ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਕਿ ਉਹ ਨਤਮਸਤਕ ਹੋਣ ਵਾਸਤੇ ਆਏ ਉਹਨਾਂ ਨੇ ਆਕਾਲ ਤਖਤ ਸਾਹਿਬ ਦੇ ਜਹਜ਼ਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਅਸੀਂ ਪੂਰਨ ਤੌਰ ਤੇ ਸਮਰਪਣ ਆਕਾਲ ਤਖਤ ਸਾਹਿਬ ਨੂੰ ਜੋ ਸਾਨੂੰ ਕਿਨਾਂ ਸੇਵਾ ਲਾਉਣਗੇ ਜੋ ਵੀ ਆਦੇਸ਼ ਹੋਏਗਾ ਉਹ ਪੂਰਨ ਤੌਰ ਤੇ ਪ੍ਰਮਾਨ ਹੋਏਗਾ ਪਰ ਮੈਂ ਆਪਣੀ ਗੱਲ ਕਰਦੇ ਆ ਇਹਦੇ ਨਾਲ ਦੀ ਨਾਲ ਆਕਾਲ ਤਖਤ ਸਾਹਿਬ ਵੱਲੋਂ ਸ਼ਰੋਣੀ ਕਮੇਟੀ ਨੂੰ ਇੱਕ ਪੱਤਰ ਗਿਆ ਸੀ ਉਹਨਾਂ ਤੋਂ ਵੀ ਕੁਝ ਜਿਹੜਾ ਮੁੱਦਿਆਂ ਤੇ ਜਾਣਕਾਰੀ ਮੰਗੀ ਸੋ ਉਸ ਪੱਖ ਨੂੰ ਜਿਹੜਾ ਚੋਣ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਿੰਦਰ ਸਿੰਘ ਧਾਮੀ ਸਾਹਿਬ ਨੇ ਆਪਣਾ ਪੱਖ ਜਿਹੜਾ ਵਾ ਬੰਦਲਫਾਫੇ ਵਿੱਚ ਉਹ ਕਾਲ ਤੱਕ ਸਾਹਿਬ ਨੇ ਜਹਦਰ ਸਾਹਿਬ ਨੂੰ ਸੌਂਪਿਆ ਉਸ ਵਾਫਰ ਦੇ ਵਿੱਚ ਮੈਂ ਵੀ ਸ਼ਾਉ ਸੀ ਜਿਹੜਾ ਸਰਪੀ ਸਿੰਘ ਬਾਦਲਾਵਾਲਾ ਸਪਸ਼ਟ ਕਰਨ ਦਿੱਤਾ ਗਿਆ ਸੋ ਸਭ ਤੋਂ ਸਿਗਾ ਕਿ ਅੱਜ ਹੀ ਕੱਲ ਤੱਕ ਸੱਜੇ ਜਿਹਦਰ ਸਾਹਿਬ ਵੀ ਹੋ ਰਹੇ ਨੇ ਇਸ ਦੇਣਗੇ ਸੋ ਇਸ ਤੋਂ ਬਾਅਦ ਕੀ ਪੰਚ ਦੀ ਪ੍ਰਕਿਰਿਆ ਹੋਏਗੀ ਪ੍ਰਕਿਰਿਆ ਇਹ ਹੁੰਦੀ ਹੈ ਦੇਖੋ 15 ਦਿਨਾਂ ਚ ਜਿਹੜਾ ਜਿਹੜਾ ਜਿਹੜੇ ਜਿਨ੍ਹਾਂ ਨੇ ਦੋਸ਼ ਲਾਇਆ ਉਸ ਦੋਸ਼ ਦਾ ਪੱਖ ਤਾਂ ਪੁੱਛਣਾ ਹੀ ਹੈ ਨਾ ਇਹ ਤਾਂ ਇੱਕ ਉਸ ਤੋਂ ਬਾਅਦ ਜਿਹਦਰ ਸਾਹਿਬ ਬਾਕੀ ਸਿੰਘ ਸਾਹਿਬਾਂ ਦੇ ਨਾਲ ਲੜ ਕੇ ਕੀ ਫੈਸਲਾ ਕਰਦੇ ਆ ਉਹ ਅਗਲੀ ਪ੍ਰਕਿਰਿਆ ਹੈ ਜਿਹੜਾ ਇੱਕ ਤੱਕ ਜਿਹੜਾ ਕਹਿ ਨਹੀਂ ਸਕਦੇ ਇਹ ਤਾਂ ਜਿਹਦਰ ਸਾਹਿਬ ਦੇ ਅਧਿਕਾਰ ਖੇਤਰ ਦਾ ਮਸਲਾ ਮੈਂ ਇਸ ਦੀ ਕੋਈ ਟਿੱਪਣੀ ਨਹੀਂ ਕਰ ਸਕਦਾ ਕਲੋਨੀ ਕਮੇਟੀ ਵੱਲੋਂ ਜਿਹੜੇ ਸਵਾਲ ਸੀ ਕਲੋਨੀ ਕਮੇਟੀ ਯਾਰ ਬਾਜੀ ਦਾ ਜਿਹੜਾ ਦੇਖੋ ਜੀ ਜੋ ਸਰਕਾਰਤਕ ਸਾਹਿਬ ਵੱਲੋਂ ਸਾਨੂੰ ਪੁੱਛਿਆ ਗਿਆ ਜੋ ਸਾਨੂੰ ਇਸ ਟਿੱਪਣੀ ਤੇ ਟਿੱਪਣੀ ਕਰਨ ਲਈ ਕਿਹਾ ਗਿਆ ਉਹ ਉਸ ਦਾ ਸਾਰਾ ਕੁਝ ਇੱਕ ਪੁਲੰਦਾ ਬਣਾ ਕੇ ਐਡਵੋਕੇਟ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਦਿੱਤਾ ਜੋ ਸਾਨੂੰ ਹੁਕਮ ਆਇਆ ਸੀ ਅਸੀਂ ਹੱਥ ਜੋੜ ਕੇ ਗੱਲ 'ਚ ਪਰਣਾ ਪਾ ਕੇ ਉਹਨਾਂ ਨੂੰ ਇਹ ਸਾਰਾ ਦੇਤਾ ਕਿ ਜੋ ਤਖਤ ਸਾਹਿਬ ਵੱਲੋਂ ਸਾਨੂੰ ਹੁਕਮ ਹੋਏਗਾ ਅਸੀਂ ਖੜੇ ਹੋ ਜਾਵਾਂਗੇ ਠੀਕ ਹੈ ਜੀ ਔਰ ਜਦੋਂ ਐਸਪੀ ਜਦੋਂ ਪ੍ਰਧਾਨ ਜੀ ਉਹ ਟੜੇ ਬਣਾ ਕੇ ਬੈਠੇ ਨੇ ਮੈਂ ਕਿਹਾ ਤਾਂ ਨੇ ਮੈਂ ਤਾਂ ਜਵਾਬ ਜੀ ਸਭ ਨੇ ਕਿਹਾ ਸੀ ਦੇਖੋ ਕਿ ਪ੍ਰਧਾਨ ਸਾਹਿਬ ਕਰੋਗੇ ਉਹ ਗਰਮੀ ਬੜੀ ਉਧਰ ਆਹ ਕੋਈ ਨਹੀਂ ਲੱਗਦੀ ਕੰਮ ਸਭ ਕੀ ਕਰੋਗੇ ਅਜ ਪ੍ਰਧਾਨ ਜੀ ਪੇਸ਼ ਹੋਏ ਨੇ ਬਾਜੀ ਖੜਜੋ ਪ੍ਰਧਾਨ ਜੀ ਖੜਜੋ ਪ੍ਰਧਾਨ ਜੀ ਦੇਖੋ ਮੈਂ ਮੈਂ ਬਸ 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 ਬਾਈ ਇਹ ਫੇਰਾ ਗਲਤ ਕੰਮ ਹੋਇਆ ਰਹੀ ਅਸੀਗਾ ਭੰਗ ਭਾਈ ਆਈ ਤੇ ਅੱਜ ਉਹ ਆਪਣਾ ਸਪਸ਼ਟੀਕਰਨ ਕਰ ਰਿਹਾ ਹੈ ਡੀ ਕੇ ਕਾਰਕ ਸਿੰਘ ਸਾਹਿਬ ਤੇ ਮਨੁਣਾ ਵੀ ਚੱਪੀ ਹੈ ਤੇ ਉਸ ਸਪਸ਼ਟੀਕਰਨ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਛੇ ਸਰਬਾਨ ਦੇ ਹੋਵੇਗੇ ਉਹਨਾਂ ਦੇ ਸੋਲ ਫੇ ਫੜ ਕੇ ਤੇ ਬਚਾਏ ਕਿ ਕੁਲਵਰ ਸਿੰਘ ਸਾਹਿਬ ਕਦੋਂ ਤੱਕ ਕੁਝ ਨਹੀਂ ਕਰਦੇ ਜਾਂ ਕੋਈ ਸਮਾਜਿਕ ਮੀਟਿੰਗ ਕਦੋਂ ਤੱਕ ਹੋਵੇਗੀ